ਸਮਾਂ ਸਵੇਰ ਦੇ 6:45 ਵਜੇ ਹੋ ਗਏ ਤੇ ਆਪਣੇ ਸਾਹਮਣੇ ਸ਼ਹਿਰ ਕੁਰੂਕਸ਼ੇਤਰ ਤੇ ਕੁਰੂਕਸ਼ੇਤਰ ਦੇ ਵਿੱਚ ਗੁਰਦੁਆਰਾ ਪਾਤਸ਼ਾਹੀ ਛੇਵੀਂ, ਸਾਹਮਣੇ ਗੁਰੂ ਘਰ ਤੇ ਇਹ ਦੋਵੇਂ ਨਿਸ਼ਾਨ ਸਾਹਿਬ। ਜਿੱਥੇ ਵੀ ਗੁਰੂ ਸਾਹਿਬ ਪਾਤਸ਼ਾਹੀ ਛੇਵੀਂ ਦੇ ਗੁਰਦੁਆਰਾ ਸਾਹਿਬ ਨੇ, ਉੱਥੇ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਨੇ, ਮੀਰੀ ਤੇ ਪੀਰੀ ਦੇ। ਤੇ ਉੱਧਰ ਸੇਵਾ ਚੱਲ ਰਹੀ ਨਿਸ਼ਾਨ ਸਾਹਿਬ ਦੀ ਤੇ ਸਾਹਮਣੇ ਸਰੋਵਰ ਤੇ ਕੀਰਤਨ ਹੋ ਰਿਹਾ ਸਵੇਰੇ ਸਵੇਰੇ। ਤੇ ਆਪਾਂ ਅੱਜ ਇੱਥੋਂ ਪਿੰਡ ਵੱਲ ਨੂੰ ਸਫ਼ਰ ਸ਼ੁਰੂ ਕਰਾਂਗੇ। ਆਪਣਾ ਘਰ ਹੈਗਾ ਇੱਥੋਂ 80-85 ਕਿਲੋਮੀਟਰ ਤੇ ਅੱਜ ਆਪਣੇ ਸਫ਼ਰ ਦਾ ਆਖਰੀ ਦਿਨ ਹੋਏਗਾ। ਤੇ ਇਸ ਕਮਰੇ 'ਚ ਮੈਂ ਰਾਤ ਰਿਹਾ ਸੀ। ਕਮਰਾ ਵਧੀਆ, ਦੋ ਤਿੰਨ ਜਣੇ ਰਹਿ ਸਕਦੇ ਨੇ। ਤੇ ਇਹ ਸਰਾਂ ਹੈਗੀ ਜੀ ਗੁਰੂ ਰਾਮਦਾਸ ਨਿਵਾਸ, ਕੁਰੂਕਸ਼ੇਤਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ। ਇਹ ਦੇਖੋ, ਇਹ ਸਰਾਂ ਹੈ। ਥੱਲੇ ਦਫ਼ਤਰ ਨੇ ਹਰਿਆਣਾ ਕਮੇਟੀ ਦੇ, ਇੱਥੇ ਹੈੱਡ ਆਫਿਸ ਹੈ ਕੁਰੂਕਸ਼ੇਤਰ ਦੇ ਵਿੱਚ ਤੇ ਉੱਪਰ ਬਣੇ ਹੋਏ ਨੇ ਕਮਰੇ ਯਾਤਰੂਆਂ ਦੇ ਠਹਿਰਨ ਲਈ। ਤੇ ਹੁਣ ਆਪਣੀ video ਵੇਖ ਰਹੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ, ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ 17 ਅਕਤੂਬਰ ਤੇ ਸਾਲ 2025 ਤੇ ਇਸ ਟਾਈਮ ਆਪਾਂ ਹੈਗੇ ਹਾਂ ਕੁਰੂਕਸ਼ੇਤਰ ਦੇ ਵਿੱਚ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ। ਉਸ ਸਰਾਂ ਦੇ ਵਿੱਚ ਆਪਾਂ ਰਾਤ ਰਹੇ ਸੀ ਤੇ ਇੱਥੋਂ ਹੁਣ ਆਪਾਂ ਅਗਲਾ ਸਫ਼ਰ ਸ਼ੁਰੂ ਕਰਦੇ ਹਾਂ ਆਪਣੇ ਪਿੰਡ ਤੱਕ ਦਾ। ਇੱਥੋਂ ਕੋਈ 80-85 ਕਿਲੋਮੀਟਰ ਦਾ ਪੈਂਡਾ ਆਪਣਾ ਰਹਿ ਗਿਆ ਆਪਣੇ ਘਰ ਤੱਕ। ਤੇ ਬਸ ਹੁਣ ਸਮਾਨ ਆਪਣਾ ਸਾਰਾ ਪੈਕ ਹੈ, cycle ਤੇ ਸਮਾਨ ਬੰਨ੍ਹਦੇ ਹਾਂ ਤੇ ਅਗਾਂਹ ਨੂੰ ਵਧਦੇ ਹਾਂ। ਸੋ video ਨੂੰ ਪੂਰੀ ਵੇਖਿਓ, ਲਾਈਕ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ video ਨੂੰ ਸਾਂਝੀ ਜ਼ਰੂਰ ਕਰਿਓ ਜੀ। ਤੇ ਅੱਜ ਦਾ ਦਿਨ ਖਾਸ ਹੋਣ ਵਾਲਾ ਹੈ। ਕੀ ਖਾਸ ਹੁੰਦਾ ਹੈ, ਇਹ video ਦੇ ਅਖੀਰ 'ਚ ਪਤਾ ਲੱਗੇਗਾ। ਤੇ ਅੱਜ ਤਰੀਕ 17 ਅਕਤੂਬਰ ਹੈ, ਕੱਤਕ ਮਹੀਨੇ ਦੀ ਸੰਗਰਾਂਦ ਹੈ। ਸੋ ਆਪ ਸਭ ਸੰਗਤਾਂ ਨੂੰ ਸੰਗਰਾਂਦ ਦੀਆਂ ਬਹੁਤ ਬਹੁਤ ਮੁਬਾਰਕਾਂ। ਆਓ ਮਿਲਦੇ ਹਾਂ ਜੀ ਸਫ਼ਰਾਂ ਦੇ ਵਿੱਚ।
ਆਪਾਂ ਰਾਤ ਇੱਥੇ ਰਹੇ ਸੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ, ਉਹਦੇ ਨਾਲ ਹੀ ਦਫ਼ਤਰ ਹੈ ਹਰਿਆਣਾ ਗੁਰਦੁਆਰਾ ਜਿਹੜੀ ਕਮੇਟੀ ਉਹਦਾ, ਤੇ ਇਹਦੇ ਉੱਪਰਲੇ ਪਾਸੇ ਕਮਰੇ ਬਣੇ ਹੋਏ ਨੇ ਯਾਤਰੂਆਂ ਵਾਸਤੇ, ਸਰਾਂ ਹੈ। ਤੇ ਆਹ ਆਪਾਂ ਸਮਾਨ ਪੈਕ ਕਰ ਲਿਆ cycle ਤੇ। ਆਹ ਇੱਕ ਹੋਰ ਬੰਦੇ ਦਾ ਮੋਟਰਸਾਈਕਲ ਖੜ੍ਹਾ ਹੈ, ਇਹ ਵੀ travel ਕਰ ਰਿਹਾ ਕਿਤੇ। ਤੇ ਜਦੋਂ ਇੱਥੇ ਆਇਆ ਤੇ ਇੱਥੇ ਪਤਾ ਲੱਗਾ ਵੀ ਆਪਣੇ ਪਿੰਡ ਤੋਂ ਭਾਜੀ ਪਰਮਜੀਤ ਸਿੰਘ ਨੇ, ਉਹਨਾਂ ਦੀ ਡਿਊਟੀ ਵੀ ਇੱਥੇ ਹੀ ਹੈ। ਉਹ ਇਸ ਕਮੇਟੀ ਦੇ ਵਿੱਚ ਸੇਵਾ ਨਿਭਾ ਰਹੇ ਨੇ। ਉਹਨਾਂ ਨੂੰ ਮਿਲਿਆ, ਉਹਨਾਂ ਨੇ ਵਧੀਆ ਸਨਮਾਨ ਕੀਤਾ ਆਪਾਂ ਦਾ ਤੇ ਸਨਮਾਨ ਚਿੰਨ੍ਹ ਦਿੱਤਾ। ਤੇ ਭਾਜੀ ਆਪਣੇ ਸਾਹਮਣੇ ਨੇ। ਹੁਣ ਇਹਨਾਂ ਤੋਂ ਇਜਾਜ਼ਤ ਲੈ ਕੇ ਤੇ ਆਪਾਂ ਪਿੰਡ ਵੱਲ ਵਧਾਂਗੇ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ।
ਕੋਈ ਨਹੀਂ ਜੀ, ਕੋਈ।
ਤੁਸੀਂ ਇੰਨੀ ਆਓ ਭਗਤ ਕੀਤੀ ਤੇ ਸਨਮਾਨ ਦਿੱਤਾ ਆਪਾਂ ਨੂੰ। ਤੇ ਕੋਈ ਨਹੀਂ, ਪਿੰਡ ਆਏ ਤਾਂ ਜ਼ਰੂਰ ਦੱਸਿਓ, ਮਿਲਾਂਗੇ ਆਪਾਂ ਪਿੰਡ ਵੀ।
ਜ਼ਰੂਰ।
ਠੀਕ ਹੈ ਜੀ, ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ 9 ਵੱਜ ਕੇ 20 ਮਿੰਟ ਹੋ ਗਏ ਤੇ ਆਪਾਂ ਗੁਰਦੁਆਰਾ ਸਾਹਿਬ ਚੋਂ ਲੰਗਰ ਪ੍ਰਸ਼ਾਦਾ ਛਕ ਕੇ ਤੇ ਆਪਣੇ ਪਿੰਡ ਵੱਲ ਨੂੰ ਚੱਲ ਪਏ। ਇੱਧਰ ਜਿੱਧਰ ਉਹ ਪੀਲੀ ਗੱਡੀ ਗਈ ਏ, ਇੱਧਰ ਨੂੰ ਆਪਾਂ ਮੁੜਨਾ ਹੈ ਤੇ ਸਿੱਧਾ ਡਾਂਡ, ਕੈਥਲ ਤੇ ਆਪਣੇ ਘਰ ਵੱਲ ਨੂੰ। 10:15 ਦਾ ਸਮਾਂ ਹੋ ਗਿਆ ਤੇ ਕੈਥਲ ਇੱਥੋਂ 29-30 ਕਿਲੋਮੀਟਰ ਰਹਿ ਗਿਆ ਆਪਣੇ। ਤੇ ਇੱਥੇ ਖੜ੍ਹੇ ਆਂ, ਪਾਣੀ ਪੀਂਦੇ ਆਂ। ਤੇ ਇੱਕ ਇਹਦੀ ਪਿਛਲੀ ਬ੍ਰੇਕ ਥੋੜ੍ਹੀ ਢਿੱਲੀ ਏ। ਆਹ ਹਲਕੀ ਹੈਗੀ ਆਪਣੇ ਕੋਲ, ਇਹਦੇ ਨਾਲ ਬ੍ਰੇਕ ਕੱਸਦੇ ਆਂ ਮਾੜੀ ਜਿਹੀ, ਫਿਰ ਅੱਗੇ ਵਧਾਂਗੇ, ਕਿਉਂਕਿ ਉੱਥੇ ਜਾਣ ਕਰਕੇ ਪਹਾੜਾਂ 'ਚ ਜੋ ਉਤਰਾਈ ਦੇ ਵਿੱਚ ਬ੍ਰੇਕਾਂ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਏ। ਕੀ ਹੋ ਗਈ ਸੀ? ਹਾਂ, ਹੁਣ ਥੋੜ੍ਹੀ ਲੱਗਣ ਹੋ ਗਈ, ਨਹੀਂ ਤੇ ਇਹਦੇ ਬਿਲਕੁਲ ਨਾਲ ਲੱਗ ਜਾਂਦੀ ਸੀ ਤੇ cycle ਰੁਕਦਾ ਨਹੀਂ ਸੀ ਹੈਗਾ। ਹੱਥ ਵੀ ਕਾਲੇ ਹੋ ਗਏ ਕਿਉਂਕਿ ਅੱਜ ਲਿਊਬ ਲਾਇਆ ਸੀ ਚੈਨ ਨੂੰ, ਚੈਨ ਖੁਸ਼ਕ ਹੋ ਗਈ ਕਈ ਦਿਨਾਂ ਦੀ। ਕੈਥਲ ਤੋਂ 15 ਕਿਲੋਮੀਟਰ ਪਹਿਲੋਂ ਖੜ੍ਹੇ ਆਂ, 15 ਤੇ 30 ਅੱਗੇ, 45 ਕੁ ਕਿਲੋਮੀਟਰ ਆਪਣਾ ਪਿੰਡ ਰਹਿ ਗਿਆ ਇੱਥੋਂ। ਜਿੱਦਣ ਆਪਾਂ ਗਏ ਸੀ 2 ਤਰੀਕ ਨੂੰ, ਉਦਣ ਆਪਾਂ ਦੇਖਿਆ ਕਿ ਕੋਈ ਵਿਰਲੀ ਟਾਵੀਂ ਕੰਬਾਈਨ ਚੱਲਦੀ ਸੀ ਜੀਰੀ ਵੱਢਣ ਦੀ। ਝੋਨਾ ਉਹ ਪੱਕਿਆ ਸੀ ਜਿਵੇਂ 26 ਕਿਸੇ ਨੇ ਅਗੇਤਾ ਲਾਇਆ, 1509 ਜਾਂ 1692। ਪਰ ਹੁਣ ਇਹ ਆ ਵੀ ਕੋਈ ਪਛੇਤਾ ਹੀ ਕਿੱਲਾ ਖੜ੍ਹਾ ਹੈ, ਬਾਕੀ ਸਾਰਾ ਝੋਨਾ ਵੱਢਿਆ ਗਿਆ। ਆਪਣੇ ਉੱਧਰ ਪਿੰਡ ਵੀ ਵੱਢਿਆ ਗਿਆ ਕਾਫੀ ਝੋਨਾ। ਤੇ ਪਿੱਛੇ ਜਿਹੇ ਮੈਂ ਦੇਖਿਆ ਵੀ ਲੋਕੀ ਬਿਜਾਈ ਵੀ ਕਰੀ ਜਾਂਦੇ ਨਾਲ ਦੀ ਨਾਲ ਕਣਕ ਦੀ।
ਉਹ ਕੰਬਾਈਨ ਚੱਲੀ ਜਾਂਦੀ ਏ ਤੇ ਇੱਧਰਲੇ ਪਾਸੇ ਇੱਕ ਟਰੈਕਟਰ ਲੱਗਾ, ਰੋਟਾਵੇਟਰ ਫੇਰੀ ਜਾਂਦਾ। ਸੋ ਜਿਵੇਂ ਜਿਵੇਂ ਹੁਣ ਮੌਸਮ ਬਦਲੀ ਜਾਏਗਾ, ਝੋਨੇ ਦਾ ਸੀਜ਼ਨ ਹੁਣ ਇਸ ਟਾਈਮ ਪੀਕ ਤੇ ਹੈ। ਇੱਧਰ ਪਰਾਲੀ ਦੀਆਂ ਗੰਢਾਂ ਬੰਨ੍ਹੀਆਂ ਹੋਈਆਂ ਨੇ ਤੇ ਕਣਕ ਦੀ ਬਿਜਾਈ ਪੂਰੇ ਜ਼ੋਰਾਂ ਤੇ ਹੋ ਜਾਏਗੀ ਹੁਣ। ਸੜਕ ਬਹੁਤ ਵਧੀਆ ਹੈ। ਜਿੱਥੋਂ ਕੈਥਲ ਜ਼ਿਲ੍ਹਾ ਸ਼ੁਰੂ ਹੋਇਆ ਹੈ, ਡਾਂਟ ਤੋਂ ਪਰਲੇ ਪਾਸੇ, ਉੱਥੋਂ ਲੈ ਕੇ ਕੈਥਲ ਤੱਕ ਸੜਕ ਨਵੀਂ ਹੈ। ਪਿੱਛੇ ਕੁਰੂਕਸ਼ੇਤਰ ਜ਼ਿਲ੍ਹੇ ਦੇ ਵਿੱਚ ਸੜਕ ਟੁੱਟੀ ਹੋਈ ਸੀ। ਤੇ ਇੱਕ ਹੋਰ ਵੀ ਰੁੱਖ ਬੜੇ ਦਰਖਤ ਇਹਦੇ ਉੱਤੇ, ਸੜਕ ਤੇ। ਤੇ ਆਪਾਂ ਇੱਧਰ ਨੂੰ ਜਾ ਰਹੇ ਹਾਂ ਤੇ ਸੂਰਜ ਆਪਣੇ ਖੱਬੇ ਪਾਸੇ ਆ। ਸੋ ਜਿਹੜੇ ਖੱਬੇ ਪਾਸੇ ਵਾਲੇ ਰੁੱਖ ਨੇ, ਸਾਰੇ ਰੁੱਖਾਂ ਦੀ ਛਾਂ ਸੜਕ ਤੇ ਆਉਂਦੀ ਪਈ ਹੈ। ਵਧੀਆ ਟੈਂਪਰੇਚਰ ਹੈਗਾ 30 ਡਿਗਰੀ। ਤੇ ਜਿੱਥੇ ਆਪਾਂ ਗਏ ਸੀ ਉੱਪਰ ਗੋਬਿੰਦ ਧਾਮ, ਉੱਥੇ ਸੀ 3 ਡਿਗਰੀ। ਫੋਨ ਆ ਗਿਆ ਵਿੱਚੋਂ। 12 ਵੱਜ ਕੇ 10 ਮਿੰਟ ਹੋ ਗਏ ਤੇ ਆਪਾਂ ਕੈਥਲ ਪਹੁੰਚ ਗਏ। ਇੱਧਰ ਦੁਕਾਨਾਂ ਸਜੀਆਂ ਹੋਈਆਂ ਨੇ ਪੂਰੀਆਂ, ਦੀਵਾਲੀ ਦੀਆਂ ਰੌਣਕਾਂ ਨੇ। ਮੇਰੇ ਖਿਆਲ 20 ਤਰੀਕ ਨੂੰ ਦੀਵਾਲੀ ਸ਼ਾਇਦ, ਅੱਜ 17 ਹੋ ਗਈ। ਤੇ ਹੁਣ ਆਹ ਚਾਰ ਕੁ ਦਿਨ ਪੂਰੀ ਗਹਿਮਾ ਗਹਿਮੀ ਰਹਿਣੀ ਬਾਜ਼ਾਰਾਂ ਦੇ ਵਿੱਚ। ਆਪਾਂ ਇਸ ਟਾਈਮ ਕੈਥਲ ਖੜ੍ਹੇ ਆਂ ਤੇ ਆਪਣਾ ਘਰ ਰਹਿ ਗਿਆ ਇੱਥੋਂ 30 ਕਿਲੋਮੀਟਰ। ਤੇ ਇੱਥੇ ਆ ਵੀਰ ਮਿਲਿਆ, ਇਹਦੇ ਕੋਲ ਆਪਾਂ ਸੇਬ ਲੈਣ ਲਈ ਰੁਕੇ ਸੀ ਤੇ ਇਹ ਆਪਣੀ ਯਾਤਰਾ ਬਾਰੇ ਪੁੱਛਣ ਲੱਗ ਗਿਆ। हाँ जी भाई, आप कहाँ से हो?
मैं जिला बिजनौर से हूँ।
जिला बिजनौर, यूपी ਤੋਂ।
हाँ जी, हाँ जी, आपसे मिलके बहुत बड़ी खुशी हुई अपन ने, बहुत ज़्यादा। ठीक है जी, बहुत मन खुश हो गया जी आपसे मिलके।
ਧੰਨਵਾਦ। ਮੈਂ ਯੂਪੀ ਘੁੰਮ ਕੇ ਆਇਆ ਤੁਹਾਡੀ।
अच्छा, अच्छा, ये हरिद्वार निकलते हुए।
हाँ, हरिद्वार, सहारनपुर। सहारनपुर।
बहुत हिम्मत की बात है जी आपकी, बहुत ज़्यादा। ये देख लो।
आप नाम किधर है?
मेरा नाम सलमान है जी।
ਸਲਮਾਨ।
हाँ जी, हाँ जी।
ਠੀਕ ਹੈ, ਧੰਨਵਾਦ ਭਾਈ ਤੇਰਾ। ਇੱਥੇ ਬਾਈ ਦੀ ਆ ਦੁਕਾਨ ਹੈ ਫਰੂਟ ਦੀ, ਇੱਥੋਂ ਆਪਾਂ ਸੇਬ ਲੈ ਲਏ ਨੇ ਦੋ ਕੁ, ਰਾਹ 'ਚ ਖਾਵਾਂਗੇ। ਚੰਗਾ ਬਾਈ ਸਲਮਾਨ।
ठीक है जी।
ਫਿਰ ਕਦੇ ਕੈਥਲ ਆਏ ਫਿਰ ਮਿਲਾਂਗੇ।
बिल्कुल जी, बिल्कुल।
ਠੀਕ ਹੈ?
ठीक है।
ਚੰਗਾ ਜੀ, ਓਕੇ, ਓਕੇ। ਟੈਂਪਰੇਚਰ ਅੱਜ 30-31 ਡਿਗਰੀ ਹੋ ਗਿਆ ਇੱਥੋਂ, 3 ਡਿਗਰੀ ਤੋਂ 30 ਡਿਗਰੀ ਦੇ ਵਿੱਚ ਆ ਗਏ। ਤੇ ਗਰਮੀ ਕਾਫੀ ਹੈ, ਸੰਘ ਜਿਹਾ ਸੁੱਕੀ ਜਾਂਦਾ, ਕੋਈ ਆ ਧੂੜ ਮਿੱਟੀ ਉੱਡਦੀ ਹੈ, ਤੇ ਇਸ ਕਰਕੇ ਪਾਣੀ ਪੀਣਾ ਬਹੁਤ ਜ਼ਰੂਰੀ ਹੈ। ਸਵੇਰ ਦੀ ਇੱਕ ਬੋਤਲ ਆਪਾਂ ਖਾਲੀ ਕਰਤੀ ਤੇ ਇੱਕ ਇੱਥੋਂ ਹੋਰ ਲੈ ਲਈ। ਇੱਥੇ ਹੁਣ ਆਪਾਂ ਗੁਰੂ ਘਰ ਜਾਵਾਂਗੇ, ਉੱਥੇ ਦਰਸ਼ਨ ਕਰਕੇ ਚਾਹ ਛਕ ਕੇ ਤੇ ਫਿਰ ਅੱਗੇ ਵਧਦੇ ਹਾਂ।
ਸ਼ਹਿਰ ਕੈਥਲ। ਗੁਰਦੁਆਰਾ ਨਿੰਮ ਸਾਹਿਬ, ਪਾਤਸ਼ਾਹੀ ਨੌਵੀਂ, ਕੈਥਲ। ਇਹ ਸਾਹਮਣੇ ਦੀਵਾਲ ਹਾਲ ਬਣ ਰਿਹਾ। ਪਹਿਲਾਂ ਬਣਿਆ ਹੋਇਆ ਤੇ ਵਿੱਚ ਕੁਛ ਮੁਰੰਮਤ ਦਾ ਵੀ ਕੰਮ ਚੱਲੀ ਜਾਂਦਾ ਹੈ। ਤੇ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ, ਦਰਸ਼ਨ ਆਪਾਂ ਕਰ ਲਏ। ਇੱਧਰ ਜੋੜਾ ਘਰ ਤੇ ਉਹ ਸਾਹਮਣੇ ਹੈਗਾ ਮੇਨ ਗੇਟ ਆ ਦਰਖਤਾਂ ਦੇ ਵਿੱਚ ਦੀ। ਤੇ ਇੱਧਰਲੇ ਪਾਸੇ ਕਾਰ ਸੇਵਾ ਵਾਲਿਆਂ ਦਾ ਡੇਰਾ, ਬਾਬੇ ਕਾਰ ਸੇਵਾ ਵਾਲੇ, ਉਹਨਾਂ ਦਾ ਟਰੈਕਟਰ ਖੜ੍ਹਾ ਹੈ ਤੇ ਆਹ ਇਹਨਾਂ ਦੀ ਗੱਡੀਆਂ। ਤੇ ਇਸ ਪਾਸੇ ਲੰਗਰ ਹਾਲ। ਸਮਾਂ 1 ਵੱਜ ਕੇ 40 ਮਿੰਟ ਹੋ ਗਿਆ ਤੇ ਆਪਾਂ ਵਧੀ ਜਾਂਦੇ ਹਾਂ ਘਰ ਵੱਲ ਨੂੰ। ਸੰਗਤਪੁਰਾ ਰਹਿ ਗਿਆ ਇੱਥੋਂ 5 ਕਿਲੋਮੀਟਰ ਤੇ ਆਪਣਾ ਘਰ ਇੱਥੋਂ ਕੋਈ 12-15 ਕਿਲੋਮੀਟਰ ਹੋਣਾ ਹੈ। ਉਹ ਦੋ ਵੀਰ ਆਏ ਨੇ ਆਪਾਂ ਨੂੰ ਲੈਣ ਅੱਗੋਂ, ਸੂਰਤ ਸਿੰਘ ਵਿਰਕ ਤੇ ਇੰਦਰਜੀਤ ਵੜੈਚ। ਇੱਥੇ ਅੱਗੇ ਕਿਤੇ ਸਾਹ ਲੈਂਦੇ ਹਾਂ, ਛਾਵੇਂ ਖਲੋਨੇ ਹਾਂ, ਫਿਰ ਕਰਾਉਂਦੇ ਹਾਂ ਤੁਹਾਡੇ ਨਾਲ ਗੱਲਬਾਤ ਉਹਨਾਂ ਦੀ। ਟਾਈਮ 1:45 ਦਾ ਹੋ ਗਿਆ ਜੀ ਤੇ ਬਾਬੇ ਲਦਾਣੇ ਤੋਂ ਅੱਗੇ ਆ ਕੇ ਰਾਹ 'ਚ ਖੜ੍ਹੇ ਹਾਂ ਤੇ ਆਹ ਦੋ ਵੀਰ ਆਪਾਂ ਨੂੰ ਅੱਗੋਂ ਲੈਣ ਆਏ ਨੇ, ਸੂਰਤ ਸਿੰਘ ਵਿਰਕ ਤੇ ਇੰਦਰਜੀਤ ਵੜੈਚ। ਹਾਂਜੀ, ਪਹੁੰਚ ਗਏ ਫਿਰ?
ਹੋਰ ਠੀਕ ਹੈ ਜੀ? ਆਇਆਂ ਨੂੰ ਭਾਈ ਦੁਬਾਰਾ।
ਧੰਨਵਾਦ ਤੁਹਾਡਾ, ਧੰਨਵਾਦ ਬਹੁਤ ਬਹੁਤ, ਅੱਗੋਂ ਲੈਣ ਆਏ ਜੀ।
ਕਰਕੇ ਆਏ ਹੋ ਤੁਸੀਂ yatra ਤੇ।
ਤਕੜਾ ਹੁੰਦਾ ਜਿਹੜਾ ਠੀਕ ਠਾਕ ਆ ਗਿਆ ਭਾਈ।
ਵੈਸੇ ਹੈ ਕੰਮ ਤਕੜੇ ਵਾਲਾ ਹੀ ਉੱਥੇ ਵੀ।
ਬੰਦਾ ਮੋਟਰਸਾਈਕਲ ਤੇ ਕਾਰ ਤੇ ਜਾਵੇ ਨਾ, ਦੁਬਾਰਾ ਨਾਂ ਨਹੀਂ ਲੈਂਦਾ। ਤੂੰ cycle ਤੇ ਪੰਗਾ
ਜਾ ਆਏ ਆ, ਜਾ ਆਏ ਆ।
ਸਾਨੂੰ ਕੱਲ੍ਹ ਇੱਕ ਬੰਦਾ
ਆਖੀਦਾ ਵੀ ਹਾਂ ਵੀ ਇਹ ਤਾਂ ਔਖਾ ਹੈ ਕੰਮ, ਇਹ ਤੇ ਆਖੀ ਦੀ ਗੱਲ ਆ ਕਿ ਭਾਵੇਂ ਜ਼ਿਆਦਾ ਚਾਰ ਵਾਰੀ ਜਾਈਏ।
ਸਾਨੂੰ ਉੱਥੇ ਉੱਤਰਾਖੰਡ ਦਾ ਮੁੰਡਾ ਮਿਲਿਆ ਇੱਕ, ਯੂਪੀ ਦੇ ਬਾਰਡਰ ਤੇ ਹੀ।
ਤੇ ਉਹਦੇ ਕੋਲ ਮੋਟਰਸਾਈਕਲ ਸੀ, ਵਾਹਵਾ ਵੱਡਾ, 2.5 ਲੱਖ ਦਾ ਹੋਣਾ, ਲਈ ਫਿਰਦਾ ਸੀ। ਆਂਹਦਾ, ਯਾਰ, ਜਿੱਧਰ ਤੁਸੀਂ cycle ਤੇ ਜਾ ਕੇ ਆਏ ਜੇ, ਮੋਟਰਸਾਈਕਲ ਚੀਕ ਨਿਕਲ ਜਾਂਦੀ ਹੈ।
ਹਾਂ, ਇਸ ਤਰ੍ਹਾਂ ਹੀ ਹੈ।
ਹੈਂ?
ਇਸ ਤਰ੍ਹਾਂ ਹੀ।
ਚਲੋ, ਪਰਮਾਤਮਾ ਨੇ ਹਿੰਮਤ ਬਖਸ਼ੀ ਵੀ ਆਪਾਂ ਆਪਣਾ ਮੰਜ਼ਿਲ ਤੇ ਜਾ ਆਏ ਆਂ, ਹਨਾ? ਟੀਚਾ ਪੂਰਾ ਹੋ ਗਿਆ ਆਪਣਾ।
ਨਾ, ਵਧੀਆ।
ਇਹ ਸ਼ੁਰੂਆਤਾਂ ਨੇ ਇਹਦੇ ਵਿੱਚ।
ਸ਼ੁਰੂਆਤਾਂ ਨੇ ਅਜੇ ਤਾਂ। ਮੈਂ ਕਿਹਾ ਵੀ ਸ਼ੁਰੂਆਤ ਚੰਗੀ ਕਰੀਏ ਗੁਰੂ ਦੇ ਘਰ ਤੋਂ, ਅਗਾਂਹ ਹੋਰ ਸਫ਼ਰ ਕੱਢਾਂਗੇ। ਚਲੋ ਫਿਰ ਵਧੀਏ ਘਰ ਵੱਲ ਨੂੰ।
ਹਾਂ, ਵਧੀਆ, ਹੁਣ ਅਗਲੀ ਤਿਆਰੀ ਕਰੋ ਤੇ ਰੱਬ ਉਦਮ ਦੇਵੇ ਤੈਨੂੰ।
ਏਦੂੰ ਵੱਡਾ ਰੂਟ ਕੱਢੋ ਕੋਈ।
ਏਦੂੰ ਵੱਡਾ ਰੂਟ ਕੱਢੀਏ। ਇਹਦੇ ਵਿੱਚ ਸਿੱਖਿਆ ਬੜੀ ਮਿਲੀ ਹੈ, ਟ੍ਰੇਨਿੰਗ ਸੀ ਇਹ ਤਾਂ ਇੱਕ। ਜਿਹੜਾ 16-17 ਦਿਨ ਬਾਹਰ ਰਿਹਾ ਨਾ, ਇਹ ਬੜਾ ਕੁਝ ਸਿੱਖਣ ਨੂੰ ਮਿਲਿਆ।
ਇਹ ਤੇ ਤੈਨੂੰ ਜਿੱਦਣ ਛੱਡੇਗਾ ਨਾ cycling, ਉਦੋਂ ਤੱਕ ਸਿੱਖਿਆ ਹੀ ਮਿਲਣੀਆਂ ਨੇ।
ਹਾਂ, ਉਦਾਂ ਹੀ ਸਿੱਖਿਆ ਮਿਲੀਆਂ, ਸਹੀ ਗੱਲ ਹੈ।
ਸਿੱਖਣ ਦਾ ਹੀ ਹੈ, ਸਾਰੀ ਉਮਰ ਸਿੱਖਣ ਦਾ ਹੀ ਹੁੰਦਾ ਹੈ ਕੰਮ।
ਬਿਲਕੁਲ, ਬਿਲਕੁਲ। ਚਲੋ ਫਿਰ ਚੱਲੀਏ। ਹਾਂ, ਚਲੋ।
ਹਾਂ, ਚਲੋ।
ਇਸ ਟਾਈਮ ਆਪਾਂ ਅਰਨੋ ਪਹੁੰਚ ਗਏ ਜੀ ਤੇ ਭਾਈ ਸਾਹਿਬ ਮਿਲੇ ਨੇ, ਅਮਨ ਮੰਮੀ ਜੀ। ਇਹ ਆਪਾਂ ਨੂੰ ਸੋਸ਼ਲ ਮੀਡੀਆ ਤੇ ਪਹਿਲਾਂ ਜਾਣਦੇ ਨੇ, ਵੈਸੇ ਵੀ ਜਾਣਕਾਰ ਨੇ। ਹਾਂਜੀ ਭਾਜੀ।
ਭਾਜੀ, ਸਾਨੂੰ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ। ਮੈਂ ਤੁਹਾਡੀਆਂ ਜਿਹੜੀਆਂ ਪੋਸਟਾਂ ਬਹੁਤ ਵਧੀਆ ਦੇਖਦਾ ਰਹਿੰਦਾ ਤੇ ਸ਼ੇਅਰ ਵੀ ਕਰਦਾ। ਤੇ ਸਾਨੂੰ ਮਾਣ ਆ ਤੁਹਾਡੇ ਤੇ, ਆਪਣੇ ਇਲਾਕੇ ਦੇ ਵਿੱਚ ਇੱਕ ਹੋਣਹਾਰ ਸਾਡੇ ਜਿਹੜੇ ਭਰਾ ਨੇ ਸਾਡੇ, ਉਹ ਇੱਥੇ ਪੈਦਾ ਹੋਏ ਨੇ ਇਸ ਧਰਤੀ ਤੇ। ਤੇ ਸੋਸ਼ਲ ਮੀਡੀਆ ਦੇ ਵਿੱਚ ਤੁਹਾਡਾ ਬਹੁਤ ਨਾਮ ਆ। ਤੇ cycle ਦੀ ਯਾਤਰਾ ਇਹ hemkuntsahib ਤੋਂ ਪੈਦਲ, ਮਤਲਬ cycle ਤੇ ਜਾ ਕੇ ਅੱਜ ਆਏ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ। ਮੈਨੂੰ ਬੜੀ ਖੁਸ਼ੀ ਹੋਈ ਇਹਨਾਂ ਨਾਲ ਮਿਲ ਕੇ। ਧੰਨਵਾਦ ਵੀਰ ਜੀ ਤੁਹਾਡਾ।
ਧੰਨਵਾਦ ਤੁਹਾਡਾ ਵੀ, ਧੰਨਵਾਦ।
ਸ਼ੁਕਰੀਆ ਜੀ।
ਚੰਗਾ ਜੀ, ਕੋਈ ਨਹੀਂ, ਫਿਰ ਮਿਲਾਂਗੇ ਛੇਤੀ।
ਜ਼ਰੂਰ, ਜ਼ਰੂਰ।
ਹਾਂਜੀ ਹਾਂ, ਨੰਬਰ ਮੇਰੇ ਕੋਲ ਆ ਗਿਆ ਤੁਹਾਡਾ। ਓਕੇ ਜੀ। ਮਿਲਦੇ ਹਾਂ।
ਜ਼ਰੂਰ ਸਰ।
ਠੀਕ ਹੈ ਜੀ।
ਧੰਨਵਾਦ।
ਚੰਗਾ।
ਠੀਕ ਹੈ ਭਾਜੀ।
ਹਾਂ, ਚਲੋ ਠੀਕ ਹੈ ਜੀ ਫਿਰ, ਚੰਗਾ, ਓਕੇ, ਓਕੇ।
ਠੀਕ ਹੈ ਭਾਜੀ।
ਲਓ ਜੀ, ਯਾਤਰਾ ਕਰਕੇ 16ਵੇਂ ਦਿਨ ਆਪਣੇ ਪਿੰਡ ਵੱਲ ਨੂੰ, ਸਾਹਮਣੇ ਆਪਣੇ ਪਿੰਡ ਆ ਗਿਆ। ਹੁਣ ਜਾਂਦੇ ਹਾਂ ਪਹਿਲਾਂ ਗੁਰਦੁਆਰਾ ਸਾਹਿਬ ਤੇ ਉਸ ਤੋਂ ਬਾਅਦ ਆਪਾਂ ਘਰ ਜਾਵਾਂਗੇ। ਪਿੰਡ ਸ਼ੇਰਗੜ੍ਹ ਦੀਆਂ ਗਲੀਆਂ, ਸਕੂਲੀ ਬੱਚੇ, ਛੁੱਟੀ ਹੋ ਗਈ ਸਕੂਲ ਚ, ਹੁਣ ਘਰ ਨੂੰ ਜਾਂਦੇ ਹੋਣਗੇ। ਜਿਸ ਦਿਨ ਗਏ ਸੀ, ਸਾਰੀਆਂ ਜੀਰੀਆਂ ਖੜ੍ਹੀਆਂ ਸੀ, ਹਰੀਆਂ ਸੀ ਅਜੇ ਉਸ ਦਿਨ। 16 ਦਿਨਾਂ ਦੇ ਵਿੱਚ ਵਿੱਚ ਜੀਰੀ ਪੱਕ ਗਈ ਤੇ ਵੱਢੀ ਵੀ ਗਈ। ਤੇ ਆਹ ਆ ਗਿਆ ਆਪਣਾ ਘਰ ਸਾਹਮਣੇ।
ਅੱਛਾ। ਸ਼੍ਰੀ hemkuntsahib ਜੀ ਦਾ ਸਫ਼ਰ ਆਪਾਂ ਸਮਾਪਤ ਕਰਤਾ ਹੈ, ਜੋ ਆਪਾਂ 2 ਅਕਤੂਬਰ ਨੂੰ ਸ਼ੁਰੂ ਕੀਤਾ ਸੀ। 16 ਦਿਨਾਂ ਦੇ ਵਿੱਚ ਇਹ ਸਫ਼ਰ ਆਪਣਾ ਸਮਾਪਤ ਹੋਇਆ ਹੈ। ਸੋ ਇਹ ਸਫ਼ਰ ਬਹੁਤ ਵਧੀਆ ਰਿਹਾ, ਬੜਾ ਕੁਝ ਸਿੱਖਣ ਨੂੰ ਮਿਲਿਆ। ਤੇ ਜਿਨ੍ਹਾਂ ਜਿਨ੍ਹਾਂ ਨੇ ਇਸ ਸਫ਼ਰ ਦੇ ਵਿੱਚ ਆਪਣਾ ਸਾਥ ਦਿੱਤਾ ਹੈ, ਚਾਹੇ ਉਹ ਉਹਨਾਂ ਨੇ ਫੋਨ ਕਰਕੇ ਪਿੱਛੇ ਆਪਣਾ ਹਾਲ ਚਾਲ ਪੁੱਛਿਆ, ਤੇ ਜਾਂ ਜਿਵੇਂ ਨਸੀਬ ਸਿੰਘ ਆਪਣੇ ਨਾਲ ਸੀ, ਜਾਂ ਜਿਹੜੇ ਆਪਾਂ ਨੂੰ ਸੱਜਣ ਰਾਹ 'ਚ ਮਿਲੇ, ਹੌਸਲਾ ਅਫਜ਼ਾਈ ਕੀਤੀ, ਮਾਣ ਸਨਮਾਨ ਦਿੱਤੇ ਸਾਰਿਆਂ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ, ਤਰੱਕੀਆਂ ਬਖਸ਼ੇ। ਸੋ ਜਲਦੀ ਹੀ ਮਿਲਾਂਗੇ ਨਵੇਂ ਸਫ਼ਰਾਂ 'ਤੇ। ਅੱਧ ਨਵੰਬਰ ਤੋਂ ਬਾਅਦ ਇੱਕ ਆਪਾਂ ਨਵਾਂ ਸਫ਼ਰ ਸ਼ੁਰੂ ਕਰ ਰਹੇ ਹਾਂ। ਸੋ ਇਸੇ ਤਰ੍ਹਾਂ ਸਾਰੇ ਜਣੇ ਉਹ ਸਫ਼ਰ ਵੀ ਵੇਖਿਓ ਜੀ, ਬੜਾ ਵਧੀਆ ਸਫ਼ਰ ਹੋਏਗਾ ਤੇ ਇੱਕ ਨਵੀਂ ਜਗ੍ਹਾ 'ਤੇ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ। ਸੋ ਤਦ ਤੱਕ ਲਈ ਧੰਨਵਾਦ, ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।